ਵੇਖ ਵੱਟ 'ਤੇ ਖਲੋ ਕੇ ਸੋਹਣੀਏ ਜੱਟ ਦੀ Combine ਚੱਲਦੀ। ਤਾਂ ਕਿਸਾਨਾਂ ਦੇ ਲਈ ਬਹੁਤ ਹੀ ਵਧੀਆ ਚੀਜ਼ ਤਿਆਰ ਕਰ ਦਿੱਤੀ ਹੈ Kartar Combine ਵਾਲਿਆਂ ਨੇ। ਜੇਕਰ ਇਸ Combine ਦੀਆਂ ਇੰਨੀਆਂ ਕੁ ਜ਼ਿਆਦਾ ਖੂਬੀਆਂ ਨੇ ਨਾ, ਜੇ ਗਿਣਤੀ ਕਰਨ ਤੇ ਆ ਜਾਈਏ ਤਾਂ ਰਾਤ ਪੈ ਸਕਦੀ ਹੈ। ਅਕਸਰ ਹੀ ਕਿਸਾਨਾਂ ਦਾ ਲਾਂਭਾ ਹੁੰਦਾ ਸੀ ਕਿ ਸਾਨੂੰ ਜਦੋਂ ਇਹ ਪੁਰਜਾ ਖਰਾਬ ਹੋ ਜੇ ਤਾਂ ਮੁਰੰਮਤ ਕਰਨ 'ਚ ਕਾਫੀ ਦਿੱਕਤ ਆਉਂਦੀ ਸੀ, ਪਰ ਹੁਣ Kartar Combine ਵਾਲਿਆਂ ਨੇ ਇਹ ਪੁਰਜਾ ਹੀ ਜਿਹੜਾ ਇਟਾਲੀਅਨ ਯਾਨੀ ਕਿ ਖੁਦ ਮੈਨੂਫੈਕਚਰ ਕਰਕੇ ਪਾ ਦਿੱਤਾ। ਇਹ Combine ਦੇ ਵਿੱਚ ਹੀ ਇਹ ਨਵੇਂ ਫੀਚਰਸ ਪਾਏ ਗਏ ਨੇ ਤੇ ਪਰ ਇਹ ਜਿਹੜੇ ਨਵੇਂ ਫੀਚਰਸ ਨੇ ਇਹ ਹਰ ਕਿਸੇ ਅੰਨਦਾਤੇ ਦੇ ਚਿਹਰੇ ਦੇ ਉੱਤੇ ਮੁਸਕਾਨ ਲਿਆ ਦੇਣਗੇ।
ਪਹਿਲਾ ਜਿਹੜਾ ਹਿੱਸਾ ਸੀਗਾ ਉਹ ਕਿਸੇ ਟਰੱਕ ਦਾ ਹੁੰਦਾ ਸੀਗਾ ਅਤੇ ਉਹਨੂੰ ਫੁੱਲ ਤੋਂ ਰਿਪੇਅਰ ਕਰਕੇ ਅਤੇ ਉਹਨੂੰ ਫਿਰ ਇਹ 'ਤੇ ਲਾਉਂਦੇ ਸੀਗੇ ਅਤੇ ਉਸ 'ਚ ਜ਼ਿਆਦਾ ਜ਼ੋਰ ਲੱਗਣ ਕਰਕੇ ਜਾਂ ਗਾਰੇ 'ਚ ਚੱਲਣ ਕਰਕੇ ਉਹ 'ਚ ਟੁੱਟ ਭੱਜ ਬਹੁਤ ਹੁੰਦੀ ਸੀ।
ਜੀ। ਹੂੰ ਹੂੰ
ਕਰਤਾਰ ਨੇ ਆਪਣਾ ਹਿੱਸਾ ਬਣਾਇਆ, ਖੁਦ ਮੈਨੂਫੈਕਚਰਿੰਗ ਕਰਿਆ, ਪਰਾਲੀ ਨੂੰ ਬਰੀਕ ਕਰਨ ਲਈ SMS ਲਗਾਇਆ ਗਿਆ।
ਕਾਫੀ ਪਹਿਲਾਂ ਮੁਸ਼ਕਿਲ ਆਉਂਦੀ ਸੀ, ਪਰ ਹੁਣ ਇਹ ਉੱਚਾ ਹੋਣ ਕਰਕੇ ਕਿਸਾਨਾਂ ਨੂੰ ਕਾਫੀ ਸਹੂਲਤ ਮਿਲ ਗਈ ਹੈ। ਤਾਂ ਇੰਨੀਆਂ ਜ਼ਿਆਦਾ ਸਹੂਲਤਾਂ ਇੱਕੋ Combine ਦੇ ਵਿੱਚ ਮਿਲ ਰਹੀਆਂ ਨੇ ਤੇ ਉਹ Combine ਹੈ Kartar Combine। ਇਹ ਫੈਸਿਲਿਟੀ ਹੈ, ਤੁਸੀਂ ਦੇਖੋ ਕਿ ਏਸੀ ਕੈਬਿਨ ਦੇ ਦਿੱਤਾ ਹੈ ਕਿ ਜੇ ਇਹ ਕਹਿ ਲਈਏ ਕਿ ਤਪਦੀ ਧੁੱਪ ਦੇ ਵਿੱਚ ਵੀ ਕਿਸਾਨਾਂ ਨੂੰ ਸ਼ਿਮਲੇ ਵਰਗਾ ਜਿਹੜੀ ਫੀਲਿੰਗ ਆਏਗੀ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ।
ਬਹੁਤ ਘੱਟ ਚਾਂਸ ਹੋ ਸਕਦਾ ਹੈ ਜੇ ਕੋਈ ਦਾਣਾ ਪਿੱਛੇ ਆਵੇ। ਦਾਣਾ ਵੀ ਸਾਫ਼ ਬਹੁਤ ਹੈ ਮਸ਼ੀਨ ਵਾਢੀ ਦਾ।
ਵੇਖ ਵੱਟ 'ਤੇ ਖਲੋ ਕੇ ਸੋਹਣੀਏ ਜੱਟ ਦੀ Combine ਚੱਲਦੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਕਿਸਾਨਾਂ ਦੇ ਲਈ ਬਹੁਤ ਹੀ ਵਧੀਆ ਚੀਜ਼ ਤਿਆਰ ਕਰ ਦਿੱਤੀ ਹੈ Kartar Combine ਵਾਲਿਆਂ ਨੇ। ਜੇਕਰ ਇਹ ਕਹਿ ਲਈਏ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਕਰਤੀ ਹੈ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਮੇਰੇ ਪਿੱਛੇ ਤੁਸੀਂ ਖੇਤਾਂ 'ਚ ਖੜੀ ਇਹ Combine ਵੇਖ ਸਕਦੇ ਹੋ। ਇਸ Combine ਦੀਆਂ ਇੰਨੀਆਂ ਕੁ ਜ਼ਿਆਦਾ ਖੂਬੀਆਂ ਨੇ ਨਾ, ਜੇ ਗਿਣਤੀ ਕਰਨ ਤੇ ਆ ਜਾਈਏ ਤਾਂ ਰਾਤ ਪੈ ਸਕਦੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਕਸਰ ਹੀ ਕਿਸਾਨਾਂ ਦਾ ਲਾਂਭਾ ਹੁੰਦਾ ਸੀ ਕਿ ਸਾਨੂੰ ਜਦੋਂ ਇਹ ਪੁਰਜਾ ਖਰਾਬ ਹੋ ਜੇ ਤਾਂ ਮੁਰੰਮਤ ਕਰਨ 'ਚ ਕਾਫੀ ਦਿੱਕਤ ਆਉਂਦੀ ਸੀ, ਪਰ ਹੁਣ Kartar Combine ਵਾਲਿਆਂ ਨੇ ਇਹ ਪੁਰਜਾ ਹੀ ਜਿਹੜਾ ਇਟਾਲੀਅਨ ਯਾਨੀ ਕਿ ਖੁਦ ਮੈਨੂਫੈਕਚਰ ਕਰਕੇ ਪਾ ਦਿੱਤਾ। ਇਹ ਪੁਰਜੇ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਵਾਲੀ। ਤਾਂ Kartar Combine ਵਾਲਿਆਂ ਨੇ ਤਾਂ ਇਸ ਵਾਰੀ ਕਮਾਲ ਕਰ ਦਿੱਤੀ ਹੈ, ਕਿਉਂਕਿ ਕਿਸਾਨਾਂ ਦੇ ਲਈ ਇੱਕ ਅਜਿਹੀ ਚੀਜ਼ ਤਿਆਰ ਕਰ ਦਿੱਤੀ ਹੈ ਕਿ ਉਹਨਾਂ ਦੀ ਰੂਹ ਤੱਕ ਖੁਸ਼ ਹੋ ਜਾਏਗੀ। ਹਾਲਾਂਕਿ Combine ਦੇ ਵਿੱਚ ਹੀ ਇਹ ਨਵੇਂ ਫੀਚਰਸ ਪਾਏ ਗਏ ਨੇ ਤੇ ਪਰ ਇਹ ਜਿਹੜੇ ਨਵੇਂ ਫੀਚਰਸ ਨੇ ਇਹ ਹਰ ਕਿਸੇ ਅੰਨਦਾਤੇ ਦੇ ਚਿਹਰੇ ਦੇ ਉੱਤੇ ਮੁਸਕਾਨ ਲਿਆ ਦੇਣਗੇ। ਮੇਰੇ ਪਿੱਛੇ ਤੁਸੀਂ ਇੱਕ Combine ਖੜੀ ਦੇਖ ਰਹੇ ਹੋ, ਇਸ ਦੇ ਵਿੱਚ ਨਵੇਂ ਫੀਚਰਸ ਪਾਏ ਗਏ ਨੇ, ਏਸੀ ਕੈਬਿਨ ਹੈ ਤੇ ਨਾਲ ਹੀ ਇਟਾਲੀਅਨ ਜਿਹੜਾ ਪੁਰਜੇ ਦੀ ਵਰਤੋਂ ਕੀਤੀ ਗਈ ਹੈ ਫੋਰ ਵੀਲਰ ਦੇ ਵਿੱਚ, ਜਿਸ ਕਰਕੇ ਜਿਹੜੇ ਪਹਿਲਾਂ ਪੁਰਜਾ ਖਰਾਬ ਹੋ ਜਾਂਦਾ ਸੀ, ਕਾਫੀ ਮੁਸ਼ਕਿਲ ਆਉਂਦੀ ਸੀ ਕਿਸਾਨਾਂ ਨੂੰ, ਪਰ ਹੁਣ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤਾਂ ਬਾਈ ਹੋਰੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹ ਜਿਹੜੀ ਕਰਤਾਰ ਕੰਬਾਈਨ ਨੇ ਨਵੀਂ ਫੈਸਿਲਿਟੀ ਕਿਸਾਨਾਂ ਨੂੰ ਦਿੱਤੀ ਹੈ, ਇਸ ਦੀਆਂ ਕੀ ਸਹੂਲਤਾਂ ਨੇ। ਤੇ ਤੁਸੀਂ ਇਹ ਦੇਖੋ, ਇਹ ਕੰਬਾਈਨ ਹੈ। ਪਹਿਲਾਂ ਜਦੋਂ ਇਸ ਦਾ ਕੋਈ ਪੁਰਜ਼ਾ ਖਰਾਬ ਹੋ ਜਾਂਦਾ ਸੀ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਇਸ ਵਾਰੀ ਕਰਤਾਰ ਕੰਬਾਈਨ ਵਾਲਿਆਂ ਨੇ ਇਸ ਦੇ ਵਿੱਚ ਇਟਾਲੀਅਨ ਜਿਹੜਾ ਮਸ਼ੀਨ ਯਾਨੀ ਫੋਰ ਵੀਲਰ ਐਡ ਕੀਤਾ, ਜਿਸ ਕਰਕੇ ਕਾਫੀ ਕਿਸਾਨਾਂ ਨੂੰ ਰਾਹਤ ਮਿਲੇਗੀ। ਤਾਂ ਬਾਈ ਪਲੀਜ਼ ਦੱਸਿਓ ਤੁਸੀਂ ਕਿ ਇਹ ਜਿਹੜਾ ਪੁਰਜ਼ਾ ਹੈ ਇਹ ਕਿੱਥੋਂ ਦੀ ਲਿਆਂਦਾ ਗਿਆ ਹੈ, ਕਿਵੇਂ ਇਹਦੇ ਵਿੱਚ ਇਹ ਫੈਸਿਲਿਟੀ ਜਿਹੜੀ ਦਿੱਤੀ ਹੈ, ਇਹਦਾ ਕੀ ਫਾਇਦਾ ਹੋਊਗਾ ਬਈ?
ਇਹ ਕਰਤਾਰ ਦਾ ਆਪਦਾ ਮੈਨੂਫੈਕਚਰਿੰਗ ਦਾ ਉਹ ਆ, ਫੋਰ ਵੀਲ ਦਾ ਹਿੱਸਾ ਆ।
ਹੂੰ
ਪਹਿਲਾਂ ਜਿਹੜਾ ਹਿੱਸਾ ਸੀਗਾ ਉਹ ਕਿਸੇ ਟਰੱਕ ਦਾ ਹੁੰਦਾ ਸੀਗਾ ਅਤੇ ਉਹਨੂੰ ਫੁੱਲ ਤੋਂ ਰਿਪੇਅਰ ਕਰਕੇ ਅਤੇ ਉਹਨੂੰ ਫਿਰ ਇਹ 'ਤੇ ਲਾਉਂਦੇ ਸੀਗੇ, ਅਤੇ ਉਸ 'ਚ ਜ਼ਿਆਦਾ ਜ਼ੋਰ ਲੱਗਣ ਕਰਕੇ ਜਾਂ ਗਾਰੇ 'ਚ ਚੱਲਣ ਕਰਕੇ ਉਹ 'ਚ ਟੁੱਟ ਭੱਜ ਬਹੁਤ ਹੁੰਦੀ ਸੀ।
ਜੀ। ਹੂੰ ਹੂੰ ਹੂੰ
ਤਾਂ ਇਸ ਕਰਕੇ ਕਰਤਾਰ ਨੇ ਆਪਣਾ ਹਿੱਸਾ ਬਣਾਇਆ, ਖੁਦ ਮੈਨੂਫੈਕਚਰਿੰਗ ਕਰਿਆ ਅਤੇ ਇਹ ਹੁਣ ਟਰਾਇਲ 'ਤੇ ਆ, ਫਸਟ ਟਾਈਮ ਸਾਨੂੰ ਇਹ ਮਿਲਿਆ ਇਹ, ਤਾਂ ਕਰਕੇ ਸਾਡੇ ਕੋਲ ਤਾਂ ਹਾਲੇ ਫਿਲਹਾਲ ਬਹੁਤ ਵਧੀਆ ਚੱਲ ਰਿਹਾ।
ਹੂੰ ਹੂੰ ਜੀ। ਹੂੰ ਹੂੰ
ਬਾਕੀ ਅੱਗੇ ਮੱਕੀ 'ਚ ਇਹਦਾ ਜ਼ਿਆਦਾ ਕੰਮ ਆ, ਤਾਂ ਉਦੋਂ ਸਾਨੂੰ ਪਤਾ ਲੱਗੂਗਾ।
ਹੂੰ ਹੂੰ ਇਹ ਵਾਲਾ ਪੁਰਜਾ ਜਿਹੜਾ ਹੈ ਆਪ ਮੈਨੂਫੈਕਚਰ ਕੀਤਾ ਆ?
ਇਹ ਹਾਂਜੀ, ਫੋਰ ਵੀਲ ਦਾ।
ਇਹ ਤੁਸੀਂ ਦੇਖੋ, ਇਹ ਵਾਲਾ ਪੁਰਜਾ ਜਿਹੜਾ ਫੋਰ ਵੀਲ ਦਾ, ਇਹ ਜਿਹੜਾ ਕਰਤਾਰ ਕੰਬਾਈਨ ਵਾਲਿਆਂ ਨੇ ਆਪ ਮੈਨੂਫੈਕਚਰ ਕੀਤਾ, ਜਿਸ ਕਰਕੇ ਨਾ ਕਾਫੀ ਜਿਹੜਾ ਪਹਿਲਾਂ ਮੁਰੰਮਤ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਸੀ ਜੇ ਕੋਈ ਖਰਾਬੀ ਹੋ ਜਾਂਦੀ ਸੀ, ਪਰ ਹੁਣ ਇਹ ਜਿਹੜਾ ਆਪ ਮੈਨੂਫੈਕਚਰ ਕੀਤਾ, ਇਸ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ। ਤਾਂ ਇਹ ਵੀਰੇ ਜਿਹੜੀ ਇਹ ਕੰਬਾਈਨ ਹੈ, ਇਹ ਫੀਚਰ ਪਾਉਣ ਦੇ ਨਾਲ ਇਸ ਦੇ ਵਿੱਚ ਹੋਰ ਸਾਨੂੰ ਕਿਹੜੀ ਸਹੂਲਤ ਮਿਲੀ ਹੈ?
ਸਹੂਲਤ ਜੋ ਅੱਜ ਕੱਲ੍ਹ ਪਰਾਲੀ ਨੂੰ ਵਿੱਚ ਦੱਬਣ ਦੀ ਸਰਕਾਰ ਕਹਿ ਰਹੀ ਆ, ਤਾਂ ਉਸ ਦੇ ਲਈ ਆਹ ਪਰਾਲੀ ਨੂੰ ਬਰੀਕ ਕਰਨ ਲਈ SMS ਲਗਾਇਆ ਗਿਆ ਅਤੇ ਇੱਕ ਇਹ 'ਚ ਆਪਣਾ ਹੋਗਰ ਡਿਸਟਰੀਬਿਊਟਰ 'ਤੇ ਦਿੱਤਾ, ਆਟੋਮੈਟਿਕ ਹੋਗਰ ਅਤੇ
ਹੂੰ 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 ਜੀ। ਹੂੰ ਮਤਲਬ ਜਿਵੇਂ ਪਹਿਲਾਂ ਪਰਾਲੀ ਨੂੰ ਸਾੜਦੇ ਸੀਗੇ, ਕਿ ਹੁਣ ਸਰਕਾਰ ਨੇ ਵੀ ਬੈਨ ਕੀਤਾ ਹੋਇਆ ਹੁਣ, ਪਰ ਇਹ ਜਿਹੜੀ ਇਹ ਫੀਚਰ ਦਿੱਤਾ, ਇਹਦੇ ਨਾਲ ਤਾਂ ਫਿਰ ਇਹ ਜਿਹੜੀ ਪਰਾਲੀ ਦੇ ਕਾਫੀ ਪਤਲੇ ਹੋ ਜਾਂਦੇ, ਸਾੜਨ ਦੀ ਤਾਂ ਫਿਰ ਲੋੜ ਹੀ ਨਹੀਂ ਪੈਣੀ।
ਹਾਂਜੀ ਹਾਂ, ਹਾਂਜੀ ਹਾਂ, ਇਹ ਤੋਂ ਬਾਅਦ ਮਲਚਰ ਫੇਰ ਕੇ ਪਲੋ ਕਰਦੇ ਦਿੱਤੇ।
ਹੂੰ ਹੂੰ ਇਹਦੇ ਨਾਲ ਤਾਂ ਫਿਰ ਵਾਤਾਵਰਨ ਵੀ ਪੂਰੀ ਤਰ੍ਹਾਂ ਆਪਣਾ ਸ਼ੁੱਧ ਰਹੇਗਾ, ਕਿਉਂਕਿ ਜਦੋਂ ਪਰਾਲੀ ਹੀ ਨਹੀਂ ਸਾੜਾਂਗੇ ਕਿਸਾਨ।
ਹਾਂਜੀ ਹਾਂ, ਬਿਲਕੁਲ।
ਹੂੰ ਇਹ ਜਿਹੜਾ ਹੋਗਰ ਹੈ, ਇਹਦੀ ਕੀ ਸਹੂਲਤ ਹੈ, ਇਹਦੇ ਨਾਲ ਕੀ ਫਾਇਦਾ ਹੁੰਦਾ ਕਿਸਾਨਾਂ ਨੂੰ ਬਈ?
ਇਹ ਆਟੋਮੈਟਿਕ ਔਗਰ ਹੈ ਜੀ।
ਹੂੰ ਹੂੰ ਹੂੰ
ਪਹਿਲਾਂ ਜਿਹੜਾ ਸੀਗਾ ਉਹ ਨੀਵਾਂ ਸੀਗਾ, ਜਾਂ ਜੇ ਕਿਤੇ ਖੇਤ ਗਿੱਲੇ ਹੋਣ ਤਾਂ ਪਹੀ 'ਤੇ ਔਖਾ ਹੁੰਦਾ ਸੀਗਾ ਦਾਣੇ ਪਾਉਣੇ, ਤਾਂ ਉਸ ਕਰਕੇ ਉੱਚਾ ਹੈ ਤਾਂ ਫਾਇਦੇਮੰਦ।
ਹੂੰ ਜੀ। ਹੂੰ ਤੁਸੀਂ ਇਹ ਦੇਖੋ, ਹੋਗਰ ਵੀ ਉੱਚਾ ਹੈ, ਜਿਹਦੇ ਕਰਕੇ ਕਾਫੀ ਪਹਿਲਾਂ ਮੁਸ਼ਕਿਲ ਆਉਂਦੀ ਸੀ, ਪਰ ਹੁਣ ਇਹ ਉੱਚਾ ਹੋਣ ਕਰਕੇ ਕਿਸਾਨਾਂ ਨੂੰ ਕਾਫੀ ਸਹੂਲਤ ਮਿਲ ਗਈ ਹੈ। ਤਾਂ ਇੰਨੀਆਂ ਜ਼ਿਆਦਾ ਸਹੂਲਤਾਂ ਇੱਕੋ ਕੰਬਾਈਨ ਦੇ ਵਿੱਚ ਮਿਲ ਰਹੀਆਂ ਨੇ ਤੇ ਉਹ ਕੰਬਾਈਨ ਹੈ ਕਰਤਾਰ ਕੰਬਾਈਨ। ਤੇ ਇਹਦੇ ਵਿੱਚ ਬਈ ਗੇਅਰ ਵੀ ਮੈਨੂੰ ਲੱਗਦਾ ਵਧਾਤੇ ਆ।
ਇਹ 'ਚ ਹਾਂਜੀ 6 ਗੇਅਰ ਆ, ਛੇਵਾਂ ਰਿਵਰਸ ਆ, ਫੋਰਵਰਡ 5 ਗੇਅਰ ਨੇ।
ਹੂੰ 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 ਪਹਿਲੇ ਵਾਲੀ ਜਿਹੜੀ ਕੰਬਾਈਨਾਂ ਸੀ ਉਹ 'ਚ ਚਾਰ ਗੇਅਰ ਹੁੰਦੇ ਸੀ।
ਉਹ 'ਚ 4 ਗੇਅਰ ਸੀਗੇ ਜੀ।
ਤੇ ਇਹ ਤੁਸੀਂ ਦੇਖੋ, ਇਹ ਫਿਰ ਤੇਲ ਵੀ ਬਹੁਤ ਖਾਂਦੀ ਹੋਣੀ ਜੇ ਇੰਨੇ ਫੀਚਰ ਇਹਨਾਂ ਨੇ ਐਡ ਕਰਤੇ।
ਇਹ ਜੋ ਇਹਦਾ ਇੰਜਣ ਆ, ਉਹ ਜਿੰਨੀ ਪਾਵਰ ਆ ਉਹਦੇ ਮੁਕਾਬਲੇ ਤਾਂ ਠੀਕ ਤੇਲ ਖਾਂਦਾ ਆ, ਅਤੇ ਜੋ ਲੋਡ 'ਤੇ ਚੱਲੂਗਾ ਤਾਂ ਵੱਧ ਖਾਏਗਾ ਹੀ ਖਾਏਗਾ।
ਹੂੰ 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 ਇੱਕ ਦਿਨ ਦੇ ਵਿੱਚ ਕਿੰਨੇ ਕਿੱਲਿਆਂ ਦੀ ਇਹ ਕੰਬਾਈਨ ਜਿਹੜੀ ਹੈ ਵਾਢੀ ਕਰ ਦਿੰਦੀ ਹੈ?
ਇਹ ਮੈਕਸ ਟੂ ਮੈਕਸ ਸਾਡੇ ਕੋਲ 10 ਤੋਂ 11 ਕਿੱਲੇ ਕਰ ਦਿੰਦੀ ਆ, 11 ਤੋਂ 6 ਵਜੇ ਤੱਕ।
ਹੂੰ ਹੂੰ ਬਿਲਕੁਲ। ਜੇ ਮੰਨ ਲਓ ਹੁਣ ਇਹ ਪੁਰਜਾ ਵੀ ਖਰਾਬ ਹੋ ਜਾਂਦਾ, ਫਿਰ ਇਹ ਈਜ਼ੀਲੀ ਰਿਪੇਅਰ ਹੋ ਜਾਊਗਾ?
ਸਾਨੂੰ ਹਲੇ ਤਾਂ ਉਹਨਾਂ ਨੇ ਫਸਟ ਟਾਈਮ ਲਾ ਕੇ ਦਿੱਤਾ ਅਤੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਕੋਲ ਫੀਲਡ 'ਚ ਸਰਵਿਸ ਦੇਵਾਂਗੇ ਜੇ ਕੁਛ ਵੀ ਹੁੰਦਾ ਤਾਂ।
ਹੂੰ
ਹਲੇ ਤੱਕ ਆਏ ਵੀ ਨੇ ਉਹ, ਜਦ ਵੀ ਸਾਨੂੰ ਕੋਈ ਪ੍ਰੋਬਲਮ ਆਈ ਆ, ਅਤੇ ਆਫਟਰ ਸਰਵਿਸ ਵੀ ਬਹੁਤ ਵਧੀਆ ਉਹਨਾਂ ਦੀ।
ਹੂੰ ਹੂੰ ਜੀ, ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਕੰਬਾਈਨ ਦੀ ਵਰਤੋਂ ਕਰਦੇ ਹੋਏ?
ਇਹਨੂੰ ਲਗਭਗ 20 ਤੋਂ 25 ਦਿਨ ਹੋ ਗਏ ਨੇ।
ਇਹ ਜਿਹੜਾ ਟੈਂਕਰ ਹੈ ਇਹ ਵੀ ਵੱਡਾ ਦਿੱਤਾ ਹੈ ਜਾਂ ਪਹਿਲਾਂ ਜਿੰਨਾ ਹੀ ਹੈ?
ਟੈਂਕ ਥੋੜ੍ਹਾ ਜਿਹਾ ਵੱਡਾ ਹੋ ਸਕਦਾ ਹੈ ਕਿਉਂਕਿ ਇੱਕ ਅੱਧਾ ਕੁਆਂਟਲ ਵੱਧ ਪੈ ਜਾਂਦਾ ਇਹ 'ਚ।
ਹੂੰ
ਹਾਂਜੀ,
ਪਹਿਲਿਆਂ 'ਚ ਕਿੰਨਾ ਕੁ ਕੁਆਂਟਲ ਪੈ ਜਾਂਦਾ ਸੀ?
10 ਕੁਆਂਟਲ।
10 ਕੁਆਂਟਲ, ਇਹਦੇ ਵਿੱਚ ਇੱਕ ਵੱਧ ਕਰ ਦਿੱਤਾ ਹੈ।
ਹਾਂਜੀ,
ਇੱਕ ਇਹ ਵੀ ਫੈਸਿਲਿਟੀ ਤੁਹਾਨੂੰ ਦਿਖਾਉਂਦੇ ਆ ਕਿ ਇਸ ਦੇ ਵਿੱਚ ਨਾ ਹੁਣ ਏਸੀ ਕੈਬਿਨ ਦਿੱਤਾ ਹੋਇਆ ਹੈ, ਕਿਉਂਕਿ ਅਕਸਰ ਹੀ ਕਿਸਾਨ ਜਿਹੜੇ ਹੈ ਇਸ ਧੁੱਪ ਦੇ ਵਿੱਚ ਫਸਲਾਂ ਦੀ ਵਾਢੀ ਕਰਦੇ ਸੀ, ਪਰ ਹੁਣ ਇਸ ਵਾਰੀ ਜਿਹੜਾ ਇਸ ਕੰਬਾਈਨ ਦੀ ਇਹ ਫੈਸਿਲਿਟੀ ਹੈ, ਤੁਸੀਂ ਦੇਖੋ ਕਿ ਏਸੀ ਕੈਬਿਨ ਦੇ ਦਿੱਤਾ ਹੈ ਕਿ ਜੇ ਇਹ ਕਹਿ ਲਈਏ ਕਿ ਤਪਦੀ ਧੁੱਪ ਦੇ ਵਿੱਚ ਵੀ ਕਿਸਾਨਾਂ ਨੂੰ ਸ਼ਿਮਲੇ ਵਰਗਾ ਜਿਹੜੇ ਫੀਲਿੰਗ ਆਏਗੀ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ। ਇੰਨੀਆਂ ਜ਼ਿਆਦਾ ਫੈਸਿਲਿਟੀਆਂ ਜਿਹੜੀਆਂ ਨੇ ਇਸ ਵਾਰੀ ਕਰਤਾਰ ਕੰਬਾਈਨ ਦੇ ਵੱਲੋਂ ਇਸ ਕੰਬਾਈਨ ਦੇ ਵਿੱਚ ਪਾ ਕੇ ਦਿੱਤੀਆਂ ਨੇ ਤੇ ਤਜਰਬੇ ਬਾਈ ਹੋਰਾਂ ਦੇ ਬੋਲਦੇ ਪਏ ਨੇ ਕਿ ਅਸੀਂ ਵਰਤੋਂ ਕਰ ਰਹੇ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਈ। ਬਾਈ, ਪਹਿਲਾਂ ਵੀ ਤੁਸੀਂ ਬਹੁਤ ਕੰਬਾਈਨਾਂ ਯੂਜ਼ ਕੀਤੀਆਂ ਹੋਣੀਆਂ, ਪਹਿਲਾਂ ਵਾਲੇ ਚਲੇ 'ਚ ਦਿੱਕਤ ਕੀ ਆਉਂਦੀ ਹੁੰਦੀ ਸੀ?
ਇਹ ਸਾਡੇ ਕੋਲ ਤਾਂ ਫਸਟ ਟਾਈਮ ਆ। ਜੋ ਸਾਡੇ ਆਉਂਦੀ ਹੁੰਦੀ ਸੀਗੀ ਉਹ 'ਚ ਤਾਂ ਵੈਸੇ ਜੇ ਹਲਦੀ ਸੀਗੀ ਤਾਂ ਝੋਨੇ ਨੂੰ ਹਲਦੀ ਲੱਗ ਜਾਂਦੀ ਆ, ਤਾਂ ਡਰਾਈਵਰ ਨੂੰ ਬਹੁਤ ਔਖਾ ਹੁੰਦਾ ਸੀਗਾ, ਅਤੇ ਹੁਣ ਇਹ ਏਸੀ ਕੈਬਨ ਲੱਗਾ ਆ, ਡਰਾਈਵਰ ਵੀ ਸੁੱਖ 'ਚ ਰਹਿੰਦੇ ਨੇ ਅਤੇ ਅਸੀਂ ਵੀ ਠੀਕ ਹੀ ਰਹਿੰਦੇ ਹਾਂ।
ਹੂੰ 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 ਜੀ। ਬਿਲਕੁਲ। ਕਈ ਵਾਰ ਨਾ ਪਹਿਲਾਂ ਜਿਹੜੀ ਪਹਿਲਾਂ ਕੰਬਾਈਨ ਹੁੰਦੀ ਸੀ, ਕੁਝ ਕਿਸਾਨਾਂ ਦੇ ਨਾ ਇਹ ਲਾਂਭੇ ਹੁੰਦੇ ਸੀ, ਕਹਿੰਦੇ ਜਦੋਂ ਅਸੀਂ ਇਹ ਵਾਢੀ ਕਰਦੇ ਹਾਂ ਨਾ ਤਾਂ ਕੋਈ ਜਿਹੜੇ ਦਾਣੇ ਆ ਉਹ ਥੱਲੇ ਡਿੱਗ ਜਾਂਦੇ ਸੀ। ਇਹਦੇ 'ਚ ਤਾਂ ਨਹੀਂ ਦਾਣੇ ਥੱਲੇ ਡਿੱਗਦੇ?
ਇਹ 'ਚ ਨਹੀਂ ਦਾਣੇ ਥੱਲੇ, ਇਹ ਬਹੁਤ ਘੱਟ ਚਾਂਸ ਹੋ ਸਕਦਾ ਹੈ ਜੇ ਕੋਈ ਦਾਣਾ ਪਿੱਛੇ ਆਵੇ, ਅਤੇ ਬਾਕੀ ਦਾਣਾ ਵੀ ਸਾਫ਼ ਬਹੁਤ ਹੈ ਮਸ਼ੀਨ ਵਾਢੀ ਦਾ।
ਹੂੰ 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 ਤਾਂ ਤੁਸੀਂ ਇਹ ਦੇਖੋ ਕਿ ਇਸ ਦੇ ਵਿੱਚ ਨਾ ਕੋਈ ਦਾਣਾ ਥੱਲੇ ਡਿੱਗਦਾ ਹੈ ਤੇ ਦਾਣਾ ਸਾਫ਼ ਵੀ ਹੁੰਦਾ ਹੈ, ਤੇ ਜਿਹੜਾ ਇਸ ਕੰਬਾਈਨ ਨੂੰ ਚਲਾਉਂਦਾ ਉਹਨੂੰ ਵੀ ਪੂਰੀ ਉਸ ਦੀ ਸੁੱਖ ਦੀ ਸਹੂਲਤ ਦਿੱਤੀ ਗਈ ਹੈ, ਏਸੀ ਕੈਬਿਨ ਦਿੱਤਾ ਗਿਆ ਹੈ। ਇਹ ਨਵੇਂ ਫੀਚਰਸ ਜਿਹੜੇ ਆ ਕਰਤਾਰ ਕੰਬਾਈਨ ਦੇ ਵੱਲੋਂ ਇਸ ਕੰਬਾਈਨ ਦੇ ਵਿੱਚ ਜਿਹੜੇ ਆ ਜੋੜੇ ਗਏ ਆ। ਤਾਂ ਸਾਡੀ ਵੀ ਕਿਸਾਨ ਵੀਰਾਂ ਨੂੰ ਅਪੀਲ ਹੈ, ਜੇਕਰ ਤੁਸੀਂ ਵੀ ਆਪਣੀ ਫਸਲ ਦੀ ਵਾਢੀ ਕਰਨਾ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਕਰਤਾਰ ਕੰਬਾਈਨ ਦਾ ਤਜਰਬਾ ਕਰਕੇ ਦੇਖੋ, ਕਿਉਂਕਿ ਇਸ ਦੇ ਨਾਲ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਲਾਂਭਾ ਨਹੀਂ ਆਏਗਾ, ਬਲਕਿ ਚਾਰ ਸਹੂਲਤਾਂ ਜਿਹੜੀਆਂ ਨੇ ਕਰਤਾਰ ਕੰਬਾਈਨ ਵਾਲਿਆਂ ਵੱਲੋਂ ਤੁਹਾਨੂੰ ਦਿੱਤੀਆਂ ਜਾਣਗੀਆਂ। ਧੰਨਵਾਦ।